ਬੱਸ ਸਟੈਂਡ ਦੇ ਅੰਦਰ ਸਾਫ਼ ਸਫਾਈ ਦਾ ਕੀ ਹਾਲ ਹੈ?
ਸਾਫ ਸਫਾਈ ਬਈ ਦੇਖੀ ਜਾਂਦਾ ਤੂੰ ਯਾਰ, ਮੰਦਾ ਹਾਲ ਹੀ ਆ। ਤਾਂ ਜਾ ਕੇ ਵੇਖ ਲਓ ਉੱਪਰ ਆਵੇ, ਤੜਕੇ ਨਹਾਈ ਦਾ, ਉੱਧਰ ਜਾਈਦਾ, ਜਿਹੜਾ ਖਾਂਦਾ ਕੋਈ ਰੋਟੀ ਵਾਲੇ ਲਿਫਾਫੇ, ਹੋਰ ਕਾਗਜ਼, ਚਾਹ ਵਾਲੇ ਕੱਪ, ਜਮਾਂ ਮੰਦਾ ਹਾਲ ਆ ਵੀਰੇ।
ਅੰਦਰ ਐਂਟਰ ਕਰਦੇ ਹੀ, ਜਦ ਕਿ ਇਹ ਨੋ ਸਮੋਕਿੰਗ ਜ਼ੋਨ ਏਰੀਆ ਹੈ, ਇੱਧਰ ਸਿਗਰਟ ਜਿਹੜੀ ਹੈ ਉਹ ਪਈ ਹੈ, ਸਿਗਰਟਾਂ ਦੇ ਖੋਲ ਪਏ ਹੋਏ ਨੇ, ਤੰਬਾਕੂ ਖੈਣੀਆਂ ਦੇ ਖੋਲ ਪਏ ਹੋਏ ਨੇ।
ਇੱਕ ਡਸਟਬਿਨ ਇੰਨੇ ਗੰਦੇ ਆ, ਲੋਕ ਉਹਨਾਂ 'ਚ ਸੁੱਟਣ ਨੂੰ ਅਵੋਇਡ ਕਰਦੇ ਆ।
ਅੱਛਾ, ਡਸਟਬਿਨ ਹੀ ਇੰਨੇ ਗੰਦੇ ਹੋ ਗਏ ਆ।
ਹਾਂ, ਥੋੜ੍ਹਾ ਜਿਹਾ ਡਸਟਬਿਨ ਵੀ ਕਲੀਨ ਹੋਵੇ, ਡੇਲੀ ਦੋ ਤਿੰਨ ਵਾਰ ਹੋਵੇ, ਉਹ ਤਾਂ ਉੱਥੇ ਕੋਈ ਜ਼ਰੂਰਤ ਆ, ਉਹ ਪਹਿਲਾਂ ਜਾ ਕੇ ਉਹ 'ਚ ਨਿਗਾਹ ਮਾਰ ਕੇ ਦੇਖੋ।
ਡਸਟਬਿਨ ਦੇ ਵਿੱਚ ਕੂੜਾ ਸਿੱਟਿਆ ਜਾਣਾ ਚਾਹੀਦਾ ਹੈ। ਮੈਨੂੰ ਲੱਗਦਾ ਇਸ ਡਸਟਬਿਨ ਨੂੰ ਹੀ ਕੂੜੇ 'ਚ ਸਿੱਟਣ ਦਾ ਟਾਈਮ ਆ ਚੁੱਕਾ ਹੈ। ਚਾਹ ਪੀਤੀ, ਕੌਫੀ ਪੀਤੀ, ਉੱਥੇ ਹੀ ਜਿਹੜਾ ਹੈ ਕੱਪ ਜਾਂ ਗਲਾਸ ਸਿੱਟ ਕੇ ਚਲੇ ਜਾਂਦੇ ਆ। ਲੋਕ ਆਪਣੀ ਜ਼ਿੰਮੇਵਾਰੀ ਸਮਝਦੇ ਆ?
ਕੋਈ ਨਹੀਂ ਸਮਝਦਾ ਜ਼ਿੰਮੇਵਾਰੀ ਆਪਦੀ।
ਉਹ ਪਿੱਛੇ ਪਿਆ ਉਧਰ।
ਜਿੱਥੇ ਨਹੀਂ ਵਰਤੋਂ 'ਚ ਉੱਥੇ ਪਿਆ, ਜਿੱਥੇ ਵਰ- ਹੋਣਾ ਚਾਹੀਦਾ ਉੱਥੇ ਹੈਗਾ?
ਹਾਂ, ਉੱਥੇ ਨਹੀਂ।
ਕਿੰਨੀ ਕੁ ਵਾਰ ਝਾੜੂ ਲੱਗਦਾ ਇੱਥੇ?
ਝਾੜੂ ਰੋਜ਼ ਲੱਗਦਾ, ਪੋਚਾ ਨਹੀਂ ਲੱਗਦਾ।
ਪੋਚਾ ਨਹੀਂ ਲੱਗਦਾ?
ਨਹੀਂ।
Ludhiana Live ਸਵਾਗਤ, ਮੈਂ ਕਮਲ ਕਪੂਰ। ਇਸ ਵਕਤ ਮੈਂ ਲੁਧਿਆਣਾ ਦੇ ਬੱਸ ਸਟੈਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਅੱਜ ਇੱਕ ਤਸਵੀਰ ਦਿਖਾਉਣ ਜਾ ਰਹੇ ਹਾਂ ਕਿ ਲੁਧਿਆਣਾ ਯਾਨੀ ਕਿ ਸਮਾਰਟ ਸਿਟੀ ਦਾ ਉਹ ਬੱਸ ਸਟੈਂਡ ਜੋ ਗੰਦਗੀ ਦਾ ਸ਼ਿਕਾਰ ਹੈ। ਔਰ ਕੱਲ ਜੋ ਇਲਜ਼ਾਮ ਲਗਾਏ ਗਏ ਸੀਗੇ ਯੂਨੀਅਨਾਂ ਵੱਲੋਂ ਕਿ ਕਰਮਚਾਰੀ ਤਾਂ ਬਿਲਕੁਲ ਮੌਜੂਦ ਹੈ, ਸਫਾਈ ਕਰਮਚਾਰੀ ਵੀ ਨੇ, ਪਰ ਕੋਈ ਵੀ ਬੱਸ ਸਟੈਂਡ ਦੇ ਵਿੱਚ ਦਿਖਾਈ ਨਹੀਂ ਦਿੰਦਾ, ਉਹੀ ਸੂਰਤ ਹਾਲ ਇੱਥੇ ਜਿੰਦੀਆਂ ਜਾਗਦੀਆਂ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ। ਇਸ ਵਕਤ ਤੁਸੀਂ ਦੇਖ ਸਕਦੇ ਹੋ ਅਮਰ ਸ਼ਹੀਦ ਸੁਖਦੇਵ ਇੰਟਰਨੈਸ਼ਨਲ ਬੱਸ ਟਰਮੀਨਲ Ludhiana ਲਿਖਿਆ ਹੋਇਆ ਹੈ ਔਰ ਬੱਸ ਸਟੈਂਡ ਦਾ ਇਹ ਪਾਰਕਿੰਗ ਏਰੀਆ ਹੈ, ਜਿੱਥੇ ਪਾਰਕਿੰਗ ਏਰੀਆ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਦੀ ਝਾੜੂ ਵੀ ਫਿਰਿਆ ਹੋਵੇ। ਇੱਥੇ ਤੁਸੀਂ ਦੇਖ ਸਕਦੇ ਹੋ ਗੰਦਗੀ ਦੀ ਭਰਮਾਰ ਹੈ ਔਰ ਇੱਥੋਂ ਹੀ ਜਿਹੜਾ ਹੈ ਇਹ ਬੇਸ਼ੱਕ ਇਹਨੂੰ ਤੁਸੀਂ ਇੰਟਰਸਟੇਟ ਬੱਸ ਸਟੈਂਡ ਦਾ ਨਾਮ ਦੇ ਦਿੱਤਾ, ਪਰ ਇਸ ਇੰਟਰਸਟੇਟ ਬੱਸ ਸਟੈਂਡ ਦੇ ਹਾਲਾਤ ਕੀ ਨੇ ਤੁਹਾਨੂੰ ਦਿਖਾ ਰਹੇ ਹਾਂ। ਕਿੱਥੇ ਗੰਦਗੀ ਦੇ ਢੇਰ ਲੱਗੇ ਹੋਏ ਨੇ ਔਰ ਕਿਤੇ ਤੁਹਾਨੂੰ ਦਿਖਾਈਏ ਕਿ ਕੂੜੇ ਦੇ ਢੇਰ ਨੇ। ਔਰ ਨਾਲ ਹੀ ਬੱਸ ਸਟੈਂਡ ਦੇ ਬਿਲਕੁਲ ਐਂਟਰਸ ਤੋਂ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਅਗਰ ਐਂਟਰ ਕਰਦੇ ਹਾਂ ਤਾਂ ਅੰਦਰ ਕੀ ਹਾਲਾਤ ਹੋਣਗੇ, ਉਹਦੀਆਂ ਅ, ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਿਲਕੁਲ ਅੰਦਰ ਜਾ ਰਹੇ ਹਾਂ ਔਰ ਅੰਦਰ ਕੀ ਹਾਲਾਤ ਹੈ ਬੱਸ ਸਟੈਂਡ ਦੇ। ਇੱਧਰ ਤੁਸੀਂ ਦੇਖੋ ਕਿ ਮੈਂ ਐਂਟਰ ਕਰ ਰਿਹਾ। ਸੇਵਾ ਜੀ, ਇੱਧਰ ਦਿਖਾ ਦਿਓ ਕਿ ਕੀ ਹਾਲਾਤ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਫਰਸ਼ ਟੁੱਟੇ ਪਏ ਨੇ, ਹੌਦੀਆਂ ਦੇ ਢੱਕਣ ਗਾਇਬ ਨੇ ਔਰ ਗੰਦਗੀ ਦੀ ਭਰਮਾਰ ਹੈ। ਔਰ ਇਹ ਐਂਟਰਸ ਹੈ।
ਅੰਦਰ ਐਂਟਰ ਕਰਦੇ ਹੀ, ਜਦ ਕਿ ਇਹ ਨੋ ਸਮੋਕਿੰਗ ਜ਼ੋਨ ਏਰੀਆ ਹੈ, ਇੱਧਰ ਸਿਗਰਟ ਜਿਹੜੀ ਹੈ ਉਹ ਪਈ ਹੈ, ਸਿਗਰਟਾਂ ਦੇ ਖੋਲ ਪਏ ਹੋਏ ਨੇ, ਤੰਬਾਕੂ ਖੈਣੀਆਂ ਦੇ ਖੋਲ ਪਏ ਹੋਏ ਨੇ ਔਰ ਅੰਦਰ ਆ ਕੇ ਤਾਂ ਹੋਰ ਵੀ ਜ਼ਿਆਦਾ ਬੁਰਾ ਹਾਲ ਦਿਖਾਈ ਦੇ ਰਿਹਾ ਹੈ। ਕਿਤੇ ਵੀ ਤੁਹਾਨੂੰ ਇੱਧਰ ਦੇਖੋ, ਕਿਤੇ ਵੀ ਨਾ ਝਾੜੂ ਲੱਗਿਆ ਹੋਇਆ ਦਿਖਾਈ ਦੇ ਰਿਹਾ ਔਰ ਨਾ ਹੀ ਕਿਤੇ ਕੋਈ ਝਾੜੂ ਜਾਂ ਪੋਚਾ ਲੱਗਿਆ ਹੋਇਆ ਦਿਖਾਈ ਦੇ ਰਿਹਾ। ਫਰਸ਼ ਦੇ ਵਿੱਚ ਗੰਦਗੀ ਦਾ ਇਹ ਆਲਮ ਹੈ ਔਰ ਜਿਹੜੀਆਂ ਸਵਾਰੀਆਂ ਨੇ ਇੱਥੇ ਆ ਕੇ ਪਾਣੀ ਪੀਣਾ ਹੈ, ਉਧਰ ਤੁਹਾਨੂੰ ਹਾਲਾਤ ਦਿਖਾਣੇ ਆ ਕਿ ਪਾਣੀ ਪੀਣ ਵਾਲੀ ਥਾਂ ਦੇ ਕੀ ਹਾਲਾਤ ਹੈ। ਵਾਟਰ ਕੂਲਰ ਲੱਗਿਆ ਹੋਇਆ ਹੈ ਔਰ ਵਾਟਰ ਕੂਲਰ ਦੇ ਥੱਲੇ ਦਿਖਾ ਦਿਓ ਸੇਵਾ ਜੀ ਕਿ ਕੀ ਹਾਲਾਤ ਨੇ, ਕਿਸ ਤਰ੍ਹਾਂ ਇਹ ਪਾਣੀ ਜਿਹੜਾ ਹਾਈਜੀਨਿਕ ਹੋ ਸਕਦਾ, ਕਿਸ ਤਰ੍ਹਾਂ ਇਹ ਪਾਣੀ ਪੀਣ ਯੋਗ ਹੋ ਸਕਦਾ ਹੈ। ਇਧਰਲੇ ਪਾਸੇ ਟੂਟੀਆਂ ਲੱਗੀਆਂ ਹੋਈਆਂ ਨੇ ਔਰ ਨੀਚੇ ਗੰਦਗੀ ਦਾ ਆਲਮ ਦੇਖ ਲਓ ਕਿ ਸ਼ਾਇਦ ਹੀ ਇੱਥੋਂ ਕਦੀ ਸਾਫ਼ ਸਫਾਈ ਕੀਤੀ ਹੋਏਗੀ। ਔਰ ਸਭ ਤੋਂ ਬੜਾ ਸਵਾਲ ਖੜਾ ਹੁੰਦਾ ਹੈ ਕਿ ਨੋ ਸਮੋਕਿੰਗ ਜ਼ੋਨ ਹੈ, ਨੋ ਸਮੋਕਿੰਗ ਏਰੀਆ ਹੈ, ਤਾਂ ਫਿਰ ਇਹ ਜਿਹੜੇ ਸਮੋਕਰ ਨੇ ਉਹ ਕਿੱਦਾਂ ਇੱਥੇ ਆ ਕੇ ਸਮੋਕਿੰਗ ਕਰ ਸਕਦੇ ਹੈ? ਸਿਗਰਟਾਂ, ਬੀੜੀਆਂ, ਜਰਦਿਆਂ ਦੇ ਖੋਲ ਜਿਹੜੇ ਹੈ ਇੱਥੇ ਤੱਕ ਪਏ ਹੈ। ਵੀਰੇ ਜੀ, ਇੱਥੋਂ ਅਗਰ ਤੁਸੀਂ ਪਾਣੀ ਪੀਣਾ ਹੋਵੇ, ਇੱਕ ਮਿੰਟ ਵੀਰੇ ਜੀ ਗੱਲ ਸੁਣਿਓ। ਇੱਧਰ ਹੁਣ ਉਹ ਪਾਣੀ ਦਿਖਾ ਦਿੰਦੇ ਆ, ਪਾਣੀ ਪੀਂਦੇ ਹੋਏ ਨਜ਼ਰ ਆ ਰਹੇ ਹੈ ਕਿ ਸਾਫ ਸਫਾਈ ਦਾ ਕੀ ਆਲਮ ਹੈ ਇੱਥੇ। ਬੱਸ ਸਟੈਂਡ ਦੇ ਅੰਦਰ ਦਾਨ ਪਾਤਰ ਮੌਜੂਦ ਹੈ, ਡੋਨੇਸ਼ਨ ਬਾਕਸ ਮੌਜੂਦ ਹੈ, ਪਰ ਡਸਟਬਿਨ ਤੁਹਾਨੂੰ ਦਿਖਾਉਂਦੇ ਆ। ਉਹ ਡਸਟਬਿਨ ਹੈ ਯੂਜ਼ ਮੀ ਦਾ, ਇੱਕ ਪਲਾਸਟਿਕ ਦਾ ਇੱਕ ਕੰਟੇਨਰ ਜਿਹੜਾ ਕੱਟ ਕੇ ਰੱਖਿਆ ਹੋਇਆ ਹੈ। ਇਹ ਯੂਜ਼ ਮੀ ਦਾ ਕੰਟੇਨਰ ਇਹਨਾਂ ਨੇ ਪੀਪਾ ਇੱਕ ਕੱਟ ਕੇ ਲਗਾ ਰੱਖਿਆ ਪਲਾਸਟਿਕ ਦਾ, ਉਹ ਪਿਆ ਹੈ। ਲੇਕਿਨ ਗੰਦਗੀ ਦਾ ਇਹ ਆਲਮ ਹੈ ਕਿ ਲੋਕ ਖਾ ਪੀ ਕੇ ਸਮਾਨ ਜਿਹੜਾ ਹੈ ਉਹ ਨੀਚੇ ਹੀ ਸਿੱਟਦੇ ਹੋਏ ਨਜ਼ਰ ਆ ਰਹੇ ਹੈ। ਔਰ ਜਿਹੜੇ ਬੱਸ ਸਟੈਂਡ ਦੇ ਵਿੱਚ ਰੋਜ਼ ਬੱਸਾਂ ਲੈ ਕੇ ਆਉਂਦੇ ਆ, ਵੀਰਾ ਜੀ, ਬੱਸ ਸਟੈਂਡ ਦੇ ਅੰਦਰ ਸਾਫ਼ ਸਫਾਈ ਦਾ ਕੀ ਹਾਲ ਹੈ?
ਸਾਫ ਸਫਾਈ ਬਈ ਦੇਖੀ ਜਾਂਦਾ ਤੂੰ ਯਾਰ, ਮੰਦਾ ਹਾਲ ਹੀ ਆ, ਤਾਂ ਜਾ ਕੇ ਵੇਖ ਲਓ ਉੱਪਰ ਆਵੇ ਰਾ ਤੜਕੇ ਨਹਾਈ ਦਾ, ਉੱਧਰ ਜਾਈਦਾ, ਜਿਹੜਾ ਖਾਂਦਾ ਕੋਈ ਰੋਟੀ ਵਾਲੇ ਲਿਫਾਫੇ, ਹੋਰ ਕਾਗਜ਼, ਚਾਹ ਵਾਲੇ ਕੱਪ, ਜਮਾਂ ਮੰਦਾ ਹਾਲ ਆ ਵੀਰੇ।
ਅੱਛਾ, ਕਦੀ ਝਾੜੂ ਇੱਥੇ ਲੱਗਿਆ ਦਿਖਾਈ ਦੇ ਰਿਹਾ? ਪੋਚਾ ਦਾ ਛੱਡ ਹੀ ਦਿਓ।
ਝਾੜੂ ਪੋਚਾ ਤਾਂ ਝਾੜੂ ਪੋਚਾ ਤਾਂ ਬਹੁਤ ਲਾਉਂਦੇ ਆ, ਪਰ ਫੇਰ ਆ ਲੋਕ ਵੀ ਨਹੀਂ ਸਮਝਦੇਗੇ, ਥੱਲੇ ਖਿਲਾਰ ਦਿੰਦੇ ਆ ਗੰਦ ਪਿੱਲ। ਜਦੋਂ ਡਸਟਬਿਨ ਪਏ ਉਹਨਾਂ ਹੀ ਸਿੱਟੋ। ਚਾਹ ਪੀਤੀ, ਉਹ ਕੁਰਸੀ ਤੇ ਬਹਿ ਕੇ ਉੱਥੇ ਹੀ ਸਿੱਟਤਾ ਕੱਪ ਬਸ। ਆ ਨਾਲ ਡਸਟਬਿਨ ਪਿਆ, ਉਹਦੇ 'ਚ ਨਹੀਂ ਪਾਉਣਾਗਾ।
ਅੱਛਾ, ਜ਼ਿੰਮੇਵਾਰੀ ਜਿਹੜੇ ਲੋਕ ਇੱਥੇ ਆਉਂਦੇ ਆ ਉਹ ਜ਼ਿੰਮੇਵਾਰੀ ਨਹੀਂ ਸਮਝਦੇ ਜਾਂ ਫਿਰ ਜਿਹੜਾ ਸਟਾਫ ਹੈ ਉਹ ਪ੍ਰੋਪਰ ਨਹੀਂ ਹੈ ਇੱਥੇ?
ਉਹ ਤਾਂ ਹੁਣ ਠੇਕੇਦਾਰ ਨੂੰ ਚਾਹੀਦਾ ਬਾਊ ਜੀ, ਐ ਆ ਨਾ, ਉਹ ਕਹੂਗਾ ਤਾਂ ਗਾਂਹ ਵਾਲਿਆਂ ਨੇ ਕੰਮ ਕਰਨਾ, ਆਪਣੇ ਕਹੇ ਤਾਂ ਕਿਸੇ ਨੇ ਕਰਨਾ ਨਹੀਂ।
ਨਹੀਂ ਤਾਂ ਛੁੱਟੀ। ਇਹ ਤਾਂ ਹੈ,
ਹਾਂ, ਠੇਕੇਦਾਰ ਦੇ ਬੰਦੇ ਆ, ਉਹ ਕਹੂਗਾ ਤਾਂ ਫੇਰ ਹੀ ਸਫਾਈ ਹੋਣੀ ਆ। ਹਾਂ।
ਠੇਕੇਦਾਰ ਦੇ ਬੰਦੇ ਆ ਫੇਰ ਹੀ ਸਫਾਈ ਹੋਊਗੀ। ਤੁਸੀਂ ਇੱਥੇ ਹੀ ਰਹਿੰਦੇ ਹੋ ਬੱਸ ਸਟੈਂਡ 'ਚ ਹੀ?
ਹਾਂ।
ਕਿੰਨੀ ਕੁ ਵਾਰ ਝਾੜੂ ਲੱਗਦਾ ਇੱਥੇ?
ਝਾੜੂ ਰੋਜ਼ ਲੱਗਦਾ, ਪੋਚਾ ਨਹੀਂ ਲੱਗਦਾ।
ਪੋਚਾ ਨਹੀਂ ਲੱਗਦਾ?
ਨਹੀਂ।
ਅੱਛਾ, ਕਿਉਂ ਪੋਚਾ ਕਾਹਦੇ ਲਈ ਨਹੀਂ ਲਾਉਂਦੇ?
ਉਹ ਕਦੇ ਕਦੇ ਲਾ ਦਿੰਦੇ ਆ, ਕਦੇ ਨਹੀਂ ਲਾਉਂਦੇ ਜੀ। ਆਪਾਂ ਤਾਂ ਆਪ ਦਿਹਾੜੀ ਵਾਲੇ ਬੰਦੇ ਆ, ਅਸੀਂ ਵੀ ਮਿਹਨਤ ਕਰਦੇ ਆ। ਹਜ਼ਾਰ ਰੁਪਇਆ ਦਿਹਾੜੀ ਹੁੰਦੀ ਸੀ ਜਿਹੜੀ ਪੰਜ ਸੌ ਰਹਿ ਗਈ ਹੁਣ।
ਝਾੜੂ ਪੋਚਾ ਕਿਤੇ ਲੱਗਦਾ ਨਹੀਂ ਹੈ, ਕਾਰਨ ਹੈ ਕਿ ਸਾਫ਼ ਸਫਾਈ ਕਿਤੇ ਹੁੰਦੀ ਦਿਖਾਈ ਨਹੀਂ ਦਿੰਦੀ। ਔਰ ਜਿਹੜੇ ਇੱਥੇ ਲੋਕ ਬੈਠੇ ਹੋਏ ਹੈ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਤੁਹਾਨੂੰ ਬੱਸ ਸਟੈਂਡ ਦੇ ਅੰਦਰ, ਇੰਟਰਸਟੇਟ ਬੱਸ ਸਟੈਂਡ ਹੈ ਔਰ ਇੰਟਰਸਟੇਟ ਬੱਸ ਸਟੈਂਡ ਦੇ ਵਿੱਚ ਹਾਲਾਤ ਕੀ ਹੈ। ਸਰ, ਤੁਸੀਂ ਆਪਣੀ ਪਾਣੀ ਦੀ ਬੋਤਲ ਲੈ ਕੇ ਬੈਠੇ ਹੋਏ ਹੋ, ਇੰਟਰਸਟੇਟ ਹੈ ਬੱਸ ਸਟੈਂਡ, ਲੱਗਦਾ ਕਿ ਇਹ ਕਿਸੇ ਪਾਸਿਓਂ ਸਾਫ਼ ਹੈਗਾ? ਸਮਾਰਟ ਸਿਟੀ ਦਾ ਬੱਸ ਸਟੈਂਡ ਹੈ।
ਸਮਾਰਟ ਸਿਟੀ ਹੈ ਸਰ, ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਤੁਹਾਡੇ ਪਿੱਛੇ ਹੀ ਹੈ ਬਿਲਕੁਲ ਉਧਰ ਇੱਕ ਨਜ਼ਰ ਪਾ।
ਆਹੋ, ਦੇਖ ਹੀ ਦੇਖ ਹੀ ਰਹੇ ਹੋ ਤੁਸੀਂ, ਆਪ ਖੁਦ ਦੇਖ ਰਹੇ ਹੋ, ਮੈਨੂੰ ਕਹਿਣ ਦੀ ਕੀ ਲੋੜ ਹੈ? ਚਲੋ ਠੀਕ ਹੈ ਸਰ, thank you. ਮੈਂ ਐਕਚੁਅਲੀ ਮੈਂ ਵੀ।
ਨਹੀਂ, ਬਿਲਕੁਲ। ਅੱਛਾ, ਲੋਕ ਗੱਲ ਜ਼ਰੂਰ ਕਰਦੇ ਆ ਪਰ ਹਾਲਾਤ ਕਿਉਂਕਿ ਅੱਖਾਂ ਦੇ ਸਾਹਮਣੇ ਦਿਖਦੇ ਆ। ਵੀਰਾ ਜੀ, ਸਾਫ਼ ਸਫਾਈ ਦਿਖਦੀ ਹੈ ਬੱਸ ਸਟੈਂਡ?
ਹੈਗੀ ਹੈ ਜੀ ਬਹੁਤ।
ਕੀ ਲੱਗਦਾ ਕਿ ਲੋਕ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ? ਹੁਣ ਤੁਹਾਡੇ ਪਿੱਛੇ ਉਹ ਚਾਹ ਦੇ ਕੱਪ ਅਗਲੇ ਨੇ ਮੰਗਾਏ ਹੋਣੇ ਆ, ਕਾਫੀ ਪੀਤੀ ਹੋਣੀ, ਉੱਥੇ ਹੀ ਛੱਡ ਗਏ।
ਹਾਂ, ਡਸਟਬਿਨ ਲੱਗਿਆ ਜੀ, ਡਸਟਬਿਨ 'ਚ ਪਾਉਣੇ ਚਾਹੀਦੇ ਜੀ।
ਡਸਟਬਿਨ 'ਚ ਪਾਣੇ ਚਾਹੀਦੇ ਆ ਤੇ ਡਸਟਬਿਨ ਦੇ ਵਿੱਚ ਪਾਣੇ ਚਾਹੀਦੇ ਆ, ਪਰ ਚਾਹ ਪੀਤੀ, ਕਾਫੀ ਪੀਤੀ, ਉੱਥੇ ਹੀ ਜਿਹੜਾ ਕੱਪ ਜਾਂ ਗਲਾਸ ਸਿੱਟ ਕੇ ਚਲੇ ਜਾਂਦੇ ਆ, ਜਦ ਕਿ ਇਹ ਉਹਨਾਂ ਦਾ ਆਪਣਾ ਬੱਸ ਸਟੈਂਡ ਹੈ।
ਹਾਂਜੀ।
ਔਰ ਇਹ ਤਸਵੀਰ ਕੱਲੀ ਇੱਥੇ ਦੀ ਨਹੀਂ, ਪੂਰੇ ਬੱਸ ਸਟੈਂਡ ਦੀ, ਜਿੱਥੇ ਬੱਸਾਂ ਪਾਰਕ ਹੁੰਦੀਆਂ ਨੇ, ਖੜਦੀਆਂ ਨੇ, ਉੱਥੇ ਵੀ ਇਹੀ ਹਾਲਾਤ ਨਜ਼ਰ ਆਉਂਦੇ ਆ। ਇੱਧਰ ਦੇਖ ਸਕਦੇ ਹੋ ਤੁਸੀਂ ਕਿ ਕੀ ਹਾਲਾਤ ਹੈ। ਕਦੀ ਇੱਥੇ ਸ਼ਾਇਦ ਝਾੜੂ ਜਾਂ ਪੋਚਾ ਜਿਹੜਾ ਲੱਗਿਆ ਹੋਇਆ ਹੋਵੇ। ਆ ਬੱਸ ਦੇ ਨੀਚੇ ਗੰਦਗੀ ਦਿਖਾ ਦਿਓ ਸੇਵਾ ਜੀ, ਕੀ ਹਾਲਾਤ ਹੈ। ਜਦ ਕਿ ਡਸਟਬਿਨ ਜ਼ਰੂਰ ਕੱਟ-ਕੱਟ ਕੇ ਲਗਾਏ ਗਏ ਨੇ, ਡਸਟਬਿਨ ਜ਼ਰੂਰ ਪਏ ਨੇ, ਪਰ ਇਸਤੇਮਾਲ ਹੁੰਦੇ ਹੋਣਗੇ? ਇਹ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਡਸਟਬਿਨ ਹੋਣ ਦੇ ਬਾਵਜੂਦ ਕਿਆ ਵਾਕਈ ਲੋਕ ਡਸਟਬਿਨ ਇਸਤੇਮਾਲ ਕਰਦੇ ਹੋਣਗੇ? ਇੱਧਰ ਤੁਸੀਂ ਦੇਖ ਸਕਦੇ ਹੋ। ਅੱਛਾ, ਸਾਹਮਣੇ ਉਹ ਡਸਟਬਿਨ ਲੱਗਿਆ ਹੋਇਆ, ਆਹ ਕੂੜਾਦਾਨ ਲੱਗਿਆ ਹੋਇਆ, ਲੱਗਦਾ ਲੋਕ ਕਦੀ ਡਸਟਬਿਨ ਇਸਤੇਮਾਲ ਕਰਦੇ ਆ?
ਮੈਂ ਜਾ ਰਿਹਾ ਜੀ।
ਇੱਧਰ ਜਿਹੜੇ ਲੋਕ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰਾ ਜੀ, ਇੱਕ ਮਿੰਟ ਸਿੱਧੇ ਹੋਈਓ।
ਹਾਂ,
ਆਹ ਸਾਹਮਣੇ ਡਸਟਬਿਨ ਲੱਗਿਆ ਹੋਇਆ, ਲੱਗਦਾ ਕਿ ਲੋਕ ਡਸਟਬਿਨ ਇਸਤੇਮਾਲ ਕਰਦੇ ਹੋਣਗੇ?
ਨਹੀਂ ਕਰਦੇ ਜੀ, ਪਰ ਰੱਖਿਆ ਵੀ ਜਿੱਥੇ ਜ਼ਰੂਰਤ ਆ ਉਸ ਹਿਸਾਬ ਨਾਲ ਰੱਖੋ ਨਾ।
ਹਾਂ,
ਜਿੱਥੇ ਡਸਟਬਿਨ ਉੱਥੇ ਰੱਖਿਆ ਜਿੱਥੇ ਜ਼ਰੂਰਤ ਹੀ ਨਹੀਂ ਹੈਗੀ। ਇੱਕ ਡਸਟਬਿਨ ਇੰਨੇ ਗੰਦੇ ਆ, ਲੋਕ ਉਹਨਾਂ 'ਚ ਸੁੱਟਣ ਨੂੰ ਅਵੋਇਡ ਕਰਦੇ ਆ।
ਅੱਛਾ, ਡਸਟਬਿਨ ਹੀ ਇੰਨੇ ਗੰਦੇ ਹੋ ਗਏ ਆ।
ਹਾਂ, ਥੋੜ੍ਹਾ ਜਿਹਾ ਡਸਟਬਿਨ ਵੀ ਕਲੀਨ ਹੋਵੇ, ਡੇਲੀ ਦੋ ਦਿਨ ਵਾਰ ਹੋਵੇ, ਉਹ ਦਿੱਤਾ ਉੱਥੇ ਕੋਈ ਜ਼ਰੂਰਤ ਆ, ਉਹ ਪਹਿਲਾਂ ਜਾ ਕੇ ਉਹ 'ਚ ਨਿਗਾਹ ਮਾਰ ਕੇ ਦੇਖੋ, ਉਹ ਡਸਟਬਿਨ ਵੀ ਸੁੱਟਣ ਵਾਲਾ ਹੈਗਾ ਆ। ਅਗਲਾ ਕਹਿੰਦਾ ਉਹਨੂੰ
ਅੱਛਾ ਅੱਛਾ, ਤੁਸੀਂ ਤਾਂ ਰੋਜ਼ ਇੱਥੋਂ ਆਣਾ ਜਾਣਾ ਹੈ ਨਾ, ਇੱਥੇ ਕਦੀ ਝਾੜੂ ਪੋਚਾ ਤੁਹਾਨੂੰ ਲੱਗਿਆ ਦਿਖਾਈ ਦਿੰਦਾ?
ਆ ਹਾਲਾਤ ਇੱਦਾਂ ਦੇ ਆ, ਮਾੜਾ ਮੋਟਾ ਕੋਈ ਫੇਰ ਦਿੰਦਾ, ਬਹੁਤਾ ਸਫਾਈ ਵਾਲਾ ਕੰਮ ਹੈ ਨਹੀਂ ਉਹ।
ਉਹ ਕਾਰਨ ਕੀ ਹੈ?
ਟੋਲਟਾ ਜਾ ਕੇ ਦੇਖੋ,
ਉਸ ਤੋਂ ਹੀ ਬੁਰਾ ਹਾਲ ਹੈ।
ਬਹੁਤ ਜ਼ਿਆਦਾ ਬੁਰਾ ਹਾਲ ਜੀ।
ਅੱਛਾ, ਜਿਹੜੇ ਡਰਾਈਵਰ ਆਉਂਦੇ ਆ, ਕੰਡਕਟਰ ਆਉਂਦੇ ਆ, ਉਹ ਕੰਪਲੇਂਟ ਕਰਦੇ ਆ, ਜਿਹੜੇ ਜ਼ਿਆਦਾ ਦੂਰੀ ਦਾ ਸਫ਼ਰ ਤੈਅ ਕਰਦੇ ਆ, ਉਹ ਕਹਿੰਦੇ ਉੱਪਰ ਨਹਾਉਣ ਧੋਣ ਲਈ ਜਾਈਦਾ, ਉੱਥੇ ਵੀ ਮਾੜਾ ਹਾਲ।
ਨਹਾਉਣ ਧੋਣ ਲਈ ਵੀ ਸਾਫ ਸੁਥਰਾ ਚਾਹੀਦਾ ਆ, ਮਾੜਾ ਮੋਟਾ ਕਿਤੇ ਲੰਮੇ ਪੈਣ ਲਈ ਵੀ ਹੋਵੇ ਦਸ ਮਿੰਟ। ਕੁਛ ਨਹੀਂ, ਕਿਸੇ ਪਾਸੇ ਵੀ ਕੋਈ ਸੁਵਿਧਾ ਹੁੰਦੀ, ਸਾਰੇ ਪਾਸੇ ਇਦਾਂ ਹੀ ਹਾਲ ਵਾ।
ਬਿਲਕੁਲ ਨਹੀਂ, ਜਿਹੜੇ ਇੱਥੇ ਅ, ਬੱਸ ਸਟੈਂਡ ਦੇ ਜੀਐਮ ਹੈ, ਉਹ ਧਿਆਨ ਨਹੀਂ ਦਿੰਦੇ, ਕਦੀ ਵਿਜ਼ਿਟ ਨਹੀਂ ਕਰਦੇ?
ਭਾਜੀ, ਇਹ ਤਾਂ ਹੁਣ ਜੀਐਮ ਨੇ ਥੋੜ੍ਹਾ ਦੇਖਣਾ, ਥੋੜ੍ਹਾ ਜਿਹੜੇ ਥੱਲੇ ਵਾਲਾ ਜਿਹਨਾਂ ਦੀ ਡਿਊਟੀ ਉਹ ਨਹੀਂ ਗਾ ਦੇਖਣਾ ਆ।
ਬੱਸ ਸਟੈਂਡ ਦੇ ਮਾਲਕ ਤਾਂ ਉਹੀ ਹੈ ਨਾ।
ਜੀ ਨਹੀਂ, ਉਹਨਾਂ ਤੋਂ ਵੀ ਥੱਲੇ ਹੁੰਦੇ ਆ ਜਿਹਨੀ ਦੇਖਣਾ ਆ।
ਬਿਲਕੁਲ।
ਹਾਂਜੀ ਹਾਂ, ਉਹ ਨਹੀਂ ਦੇਖਣਾ ਆਣ ਕੇ ਗਰਾਊਂਡ ਰੂਪ ਮਾਰਨਾ ਸਫਾਈ ਦਾ ਹੈਗਾ ਕਿਦਾਂ।
ਉਹ ਮਾਰ ਲੈਂਦੇ ਆ ਕਿਹੜਾ?
ਐਨੇ ਨਹੀਂ ਟੋਇਲਟ ਦੇਖੋ ਉੱਲੀ ਲੱਗੀ ਹੋਆ ਐਨੇ ਐਨੇ। ਹੁਣ ਇਹਦਾ ਜਿਹੜਾ ਜਾਂਦਾ ਉਹਨੂੰ ਮਜਬੂਰੀ ਨਾਲ ਅੰਦਰ ਜਾਣਾ ਪੈਂਦਾ ਆ। ਹੁਣ ਤੈਨੂੰ ਪਤਾ ਜਿਹੜੇ ਹਾਂਜੀ ਹਾਂਜੀ, ਤਾਂ ਹੀ ਜਦੋਂ ਤੁਸੀਂ ਡਸਟਬਿਨ 'ਚ ਕਹਿੰਦੇ ਆ, ਤਾਂ ਹੀ ਸੁੱਟਣ ਨੂੰ ਦਿਲ ਨਹੀਂ ਕਰਦਾ।
ਬਿਮਾਰੀਆਂ ਹੀ ਲੈ ਕੇ ਮੁੜਦਾ ਹੋਊਗਾ।
ਉਹ 'ਚ ਜਾ ਕੇ ਦੇਖਿਓ, ਅਗਲਾ ਕਹਿੰਦਾ ਇਹਨਾਂ ਭਰਾ ਪਰਾਂ ਸੁੱਟ ਦਿਓ, ਵਧੀਆ ਆ।
ਡਸਟਬਿਨ ਦਾ ਵੀ ਇਹ ਹਾਲ ਹੈ ਕਿ ਡਸਟਬਿਨ ਵੀ ਇੰਨਾ ਗੰਦਾ ਹੈ।
ਉਹ ਵੀ ਦੇਸੀ ਬਣਾਇਆ ਹੋਆ ਡਸਟਬਿਨ ਵੀ ਦੇਸੀ ਜੁਗਾੜ ਆ, ਉਹ ਵੀ ਦੇਸੀ ਜੁਗਾੜ ਹੋਵੇ ਡਸਟਬਿਨ ਆ।
ਹਾਂ, ਅੱਛਾ, ਉਹ ਵੀ ਦੇਸੀ ਉਹ ਬਣਾਏ ਆ ਇਹਨਾਂ ਨੇ। ਹਾਂ
ਕੋਈ ਸਾਫ ਸੁਥਰਾ ਹੋਵੇ, ਲਿਫਾਫਾ ਵਿੱਚ ਪੈਕਿੰਗ ਵਾਲਾ ਹੋਵੇ, ਅਗਲਾ ਆਵੇ ਲਿਫਾਫਾ ਵਿੱਚੋਂ ਕੱਢ ਕੇ ਲੈ ਜਾਵੇ, ਡਸਟਬਿਨ ਨਾ ਗੰਦਾ ਹੋਵੇ।
ਹਾਂ, ਚਾਹੀਦੇ ਆ।
ਜਿੱਦਾਂ ਬਾਹਰਲੇ ਸਟੇਟ ਮੁਲਕਾਂ 'ਚ ਹੈਗਾ ਆ, ਅਗਲਾ ਆਉਂਦਾ ਡਸਟਬਿਨ ਰੱਖਿਆ ਆ, ਉਹਦੇ 'ਚ ਲਿਫਾਫਾ ਚਾੜ ਦਿੰਦੇ, ਸਵੇਰ ਨੂੰ ਆਉਂਦੇ ਆ ਲਿਫਾਫਾ ਚੱਕ ਕੇ ਲੈ ਜਾਂਦੇ, ਹੋਰ ਨਵਾਂ ਲਿਫਾਫਾ ਪਾ ਦਿੰਦੇ ਆ।
ਬਿਲਕੁਲ, ਚਾਹੀਦਾ ਤਾਂ ਇਹੀ ਹੈ, ਹਾਈਜੀਨਿਕ ਤਰੀਕਾ ਇਹੀ ਹੈ, ਪਰ ਇੱਥੇ ਹਾਲਾਤ ਕੋਈ ਇੱਕ ਜਗ੍ਹਾ ਨਹੀਂ, ਅਵਾਰਾ ਕੁੱਤੇ ਬੈਠੇ ਹੋਏ ਆ ਬੱਸ ਸਟੈਂਡ ਦੇ ਵਿੱਚ ਔਰ ਸਾਫ ਸਫਾਈ ਦੇ ਨਾਮ ਦੇ ਉੱਤੇ ਐਦਾਂ ਦੇ ਡਸਟਬਿਨ ਲੱਗੇ ਹੋਏ ਆ ਜਿਨ੍ਹਾਂ ਦੇ ਵਿੱਚ ਕੋਈ ਵੀ ਹਾਈਜੀਨਿਕ ਤਰੀਕਾ ਜਿਹੜਾ ਨਹੀਂ ਅਪਣਾਇਆ ਜਾ ਰਿਹਾ। ਉਸੇ ਕਾਰਨ ਉਧਰ ਦਿਖਾ ਦਿਓ ਕਿ ਬੱਸਾਂ ਦੇ ਬਿਲਕੁਲ ਬਾਹਰ ਗੰਦਗੀ ਦਾ ਜਿਹੜਾ ਢੇਰ ਲੱਗਿਆ। ਔਰ ਵਾਕਈ ਜਿਹੜੇ ਡਸਟਬਿਨ ਦੀ ਗੱਲ ਕਰਦੇ ਆ ਵੀਰਾ ਜੀ, ਉਹ ਡਸਟਬਿਨ ਹੀ ਆਪਣੇ ਆਪ ਦੇ ਵਿੱਚ ਸਾਫ਼ ਕਰਨ ਵਾਲਾ ਹੋਇਆ ਪਿਆ।
ਹਾਂਜੀ ਸਰ।
ਲੱਗਦਾ ਕਿ ਬੱਸ ਸਟੈਂਡ ਦੇ ਵਿੱਚ ਸਾਫ਼ ਸਫਾਈ ਹੈ ਕਿਤੇ?
ਨਹੀਂ, ਸਫਾਈ ਤਾਂ ਹੈਗੀ ਹੈ ਜੀ, ਥੋੜ੍ਹਾ ਜਿਹਾ ਬਸ ਧਿਆਨ ਦੇਣ ਵਾਲੀ ਆ।
ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ?
ਨਹੀਂ, ਇਹਦਾ ਬਾਰੇ ਆਪਾਂ ਨਹੀਂ ਕੁਝ ਕਹਿ ਸਕਦੇ ਜੀ।
ਅੱਛਾ, ਜਿਹੜੇ ਲੋਕ ਆਉਂਦੇ ਆ ਉਹਨਾਂ ਦੀ ਵੀ ਗੱਲ ਕਰੀਏ, ਉਹ ਆਪਣੀ ਜ਼ਿੰਮੇਵਾਰੀ ਸਮਝਦੇ ਆ? ਡਸਟਬਿਨ ਚਾਹੇ ਮਾੜੇ ਪਏ ਆ ਚਾਹੇ ਚੰਗੇ ਪਏ ਆ, ਆਪਾਂ ਇਹਨਾਂ ਨੂੰ ਇਸਤੇਮਾਲ ਤਾਂ ਕਰ ਸਕਦੇ ਆ ਨਾ।
ਸਰ, ਉਹ ਆਪਣੇ ਹੱਥ ਹੁੰਦਾ, ਜੋ ਵੀ ਆਪਾਂ ਯਾਨੀ ਆਪਾਂ ਕੋਈ ਚੀਜ਼ ਵਰਤਦੇ ਹਾਂ, ਆਪਾਂ ਡਸਟਬਿਨ 'ਚ ਸਿੱਟੋ, ਗੰਦ ਵੈਸੇ ਹੀ ਨਹੀਂ ਪੈਣਾ। ਠੀਕ ਹੈ, ਇਹ ਆਪਣੇ ਹੱਥ ਆ ਜੀ ਸਾਰਾ ਕੁਝ।
ਅੱਛਾ, ਜਿਹੜੇ ਲੋਕ ਡਸਟਬਿਨ ਨਹੀਂ ਯੂਜ਼ ਕਰਦੇ ਉਹਨਾਂ ਦਾ ਵੀ ਕਾਰਨ ਦਿਖਾ ਦਿੰਦੇ ਆ। ਹੁਣ ਆਹ ਇੱਕ ਮੈਨੂੰ ਵਰਤੋਂ ਦਾ ਡਸਟਬਿਨ ਪਿਆ, ਇਸ ਡਸਟਬਿਨ ਨੂੰ ਦੇਖ ਕੇ ਤੁਹਾਨੂੰ ਲੱਗਦਾ ਹੈ ਕਿ ਇਹ ਡਸਟਬਿਨ ਦੇ ਵਿੱਚ ਕੂੜਾ ਸਿੱਟਿਆ ਜਾਣਾ ਚਾਹੀਦਾ ਹੈ। ਮੈਨੂੰ ਲੱਗਦਾ ਇਸ ਡਸਟਬਿਨ ਨੂੰ ਹੀ ਕੂੜੇ 'ਚ ਸਿੱਟਣ ਦਾ ਟਾਈਮ ਆ ਚੁੱਕਾ ਹੈ, ਇੰਨਾ ਜ਼ਿਆਦਾ ਇਹ ਗੰਦਾ ਹੋ ਚੁੱਕਾ ਹੈ ਡਸਟਬਿਨ। ਇਸੀ ਕਾਰਨ ਕੂੜੇ ਨੂੰ ਦੇਖ ਕੇ। ਵੀਰਾ ਜੀ, ਬੱਸ ਸਟੈਂਡ 'ਚ ਸਾਫ਼ ਸਫਾਈ ਦਾ ਕੀ ਹਾਲ ਹੈ?
ਆ ਤੁਹਾਡੇ ਸਾਹਮਣੇ ਆ ਜੀ।
ਮੈਂ ਤਾਂ ਡਸਟਬਿਨ ਵੀ ਕੂੜੇ 'ਚ ਸਿੱਟਣ ਵਾਲਾ ਹੋ ਗਿਆ।
ਹਾਂਜੀ।
ਅੱਛਾ, ਕਿਤੇ ਝਾੜੂ ਪੋਚਾ ਜਾਂ ਕੋਈ ਸਾਫ਼ ਸਫਾਈ ਹੁੰਦੀ ਦਿਖਦੀ ਹੈ?
ਨਾ ਐ ਹੁੰਦੀ ਤਾਂ ਹੈਗੀ ਆ ਜੀ, ਐ ਤਾਂ ਨਹੀਂ ਹੈਗੀ। ਚੰਡੀਗੜ੍ਹ ਚੰਡੀਗੜ੍ਹ।
ਬੱਸ ਬੱਸ ਸਟੈਂਡ ਦੇ ਵਿੱਚ ਆ ਇਦਾਂ ਜਿਹੜਾ ਹੈ, ਇੱਧਰ ਲਿਫਾਫੇ ਸਿੱਟੇ ਪਏ ਆ।
ਲੋਕਾਂ ਦੀ ਗਲਤੀ ਆ।
ਬਿਲਕੁਲ,
ਆ ਸਾਫ ਵਧੀਆ, ਸਾਫ ਸਾਫ ਵਧੀਆ ਸਾਫ ਹੈ, ਹੋਰ ਕੀ ਚਾਹੀਦਾ?
ਲੋਕ ਆਪਣੀ ਜ਼ਿੰਮੇਵਾਰੀ ਸਮਝਦੇ ਆ।
ਕੋਈ ਨਹੀਂ ਸਮਝਦਾ ਜ਼ਿੰਮੇਵਾਰੀ ਆਪਦੀ। ਅੱਡਾ ਵਧੀਆ ਰੋਜ਼ ਸਾਫ ਹੁੰਦਾ ਰੋਜ਼ ਇਹ।
ਹੂੰ ਇੱਥੇ ਨਾ ਕੋਈ ਆਪਣੀ ਜ਼ਿੰਮੇਵਾਰੀ ਸਮਝਦਾ ਤੇ ਨਾ ਹੀ ਲੋਕ ਵੀ ਜਿਹੜੇ ਆ ਇਸ ਚੀਜ਼ ਨੂੰ ਸਮਝਦੇ ਆ ਕਿ ਇਹ ਡਸਟਬਿਨ ਹੈ ਜਾਂ ਇੱਥੇ ਡਸਟਬਿਨ ਦਿਖਾਈ ਦੇ ਰਿਹਾ ਹੈ। ਇੱਧਰ ਤੁਹਾਨੂੰ ਦਿਖਾ ਰਹੇ ਆ ਕਿ ਇਹ ਦੁਕਾਨਾਂ ਦੇ ਵਿੱਚ, ਮਾਤਾ ਜੀ, ਕੇਲਾ ਖਾ ਲਿਓਗੇ, ਇਹਦੇ ਛਿੱਲੜ ਕਿੱਥੇ ਸਿੱਟੋਗੇ ਜਾ ਕੇ?
ਉਹ ਉੱਥੇ ਉਹਦੇ ਚ।
ਡਸਟਬਿਨ ਦੇ ਵਿੱਚ ਲੱਭਿਆ ਡਸਟਬਿਨ ਤੁਹਾਨੂੰ ਕਿਤੇ?
ਹਾਂ ਹਾਂ। ਉਹ ਉੱਥੇ।
ਉਹ ਤਾਂ ਬੱਸ ਅੱਡਾ ਹੈ, ਉੱਥੇ ਹੀ ਸਿੱਟ ਦੋਗੇ?
ਪਿੱਛੇ ਪਿਆ।
ਡਸਟਬਿਨ ਲੱਭਿਆ ਤੁਹਾਨੂੰ ਕਿੱਥੇ ਹੈ?
ਹਾਂਜੀ, ਉਹ ਸਾਈਡ ਤੇ ਆ ਵੀਰੇ।
ਨਹੀਂ, ਉਹ ਡਸਟਬਿਨ ਨਹੀਂ, ਉਹ ਤਾਂ ਉੱਦਾਂ ਹੀ ਸਿੱਟ ਰਹੇ ਆ ਲੋਕ।
ਅੱਛਾ, ਉਹ ਤਾਂ ਫਿਰ ਲੱਭ ਲਾਂਗੇ ਕੋਈ ਨਾ।
ਹਾਂ ਬਿਲਕੁਲ।
ਹਾਂਜੀ।
ਇਹ ਹੁਣ ਤੱਕ ਹੀ ਮੈਂ ਪਿੱਛੇ ਪਿਆ ਸੀ, ਉਹ ਪਿੱਛੇ ਪਿਆ ਉਧਰ।
ਹੈ ਜਿੱਥੇ ਨਹੀਂ ਵਰਤੋਂ ਚ ਉੱਥੇ ਪਿਆ, ਜਿੱਥੇ ਵਰ- ਹੋਣਾ ਚਾਹੀਦਾ ਉੱਥੇ ਹੈਗਾ,
ਹਾਂ, ਉੱਥੇ ਨਹੀਂ।
ਜਿੱਥੇ ਡਸਟਬਿਨ ਹੋਣਾ ਚਾਹੀਦਾ ਉੱਥੇ ਹੈ ਨਹੀਂ। ਔਰ ਇਸੀ ਕਰਕੇ ਇੱਥੇ ਤੁਸੀਂ ਦੇਖੋ ਕਿ ਲੋਕ ਖਾ ਤਾਂ ਰਹੇ ਹੈ ਪਰ ਡਸਟਬਿਨ ਲੱਭਣ ਕਿੱਥੇ ਜਾਣਗੇ, ਇਹ ਸਭ ਤੋਂ ਬੜਾ ਸਵਾਲ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.